ਫਤਿਹਗੜ੍ਹ ਚੂੜੀਆਂ ਦੇ ਸੁਨਿਆਰੇ ਦੀ ਸ਼ਾਹਪੁਰ ਜਾਜਨ ਵਿਖੇ ਬੰਦ ਦੁਕਾਨ ਦੇ ਸ਼ਟਰ 'ਚ ਮਾਰੀਆਂ ਗੋਲੀਆਂ। ਪਿਛਲੇ ਕਈ ਦਿਨਾਂ ਤੋਂ ਮਿਲ ਰਹੀਆਂ ਸਨ ਜਾਨੋਂ ਮਾਰਨ ਦੀਆਂ ਧਮਕੀਆਂ। ਸੁਨਿਆਰੇ ਕੋਲੋਂ ਮੰਗੀ ਜਾ ਰਹੀ ਸੀ ਦਸ ਲੱਖ ਰੁਪਏ ਦੀ ਫਿਰੌਤੀ। ਥਾਣਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਸ਼ਾਹਪੁਰ ਜਾਜਨ ਵਿਖੇ ਸੁਨਿਆਰੇ ਦੀ ਦੁਕਾਨ ਕਰਦੇ ਯੁਵਰਾਜ ਜੂਲਰ ਦੀ ਬੰਦ ਦੁਕਾਨ ਉੱਪਰ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ ਤੇ ਵਾਰਦਾਤ ਸੀਸੀਟੀਵੀ ਕੈਮਰੇ 'ਚ ਰਿਕਾਰਡ ਹੋਈ ਦੱਸੀ ਜਾ ਰਹੀ ਹੈ। ਸ਼ਾਹਪੁਰ ਜਾਜਨ ਵਿਖੇ ਯੁਵਰਾਜ ਜੂਲਰ ਦੇ ਮਾਲਕ ਯੁਵਰਾਜ ਕੁਮਾਰ ਨੇ ਦੱਸਿਆ ਕਿ ਪਿਛਲੇ ਕੁਝ ਦਿਨਾਂ ਤੋਂ ਉਸ ਨੂੰ WhatsApp ਕਾਲ ਰਾਹੀਂ ਦਸ ਲੱਖ ਰੁਪਏ ਦੀ ਫਿਰੌਤੀ ਮੰਗੀ ਜਾ ਰਹੀ ਸੀ ਤੇ ਫਿਰੌਤੀ ਨਾ ਦੇਣ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਸਨ, ਜਿਸ ਦੀ ਕਥਿਤ ਤੌਰ ਤੇ ਉਕਤ ਦੁਕਾਨਦਾਰ ਵੱਲੋਂ ਰਿਕਾਰਡਿੰਗ ਵੀ ਕੀਤੀ ਗਈ ਹੈ। ਯੁਵਰਾਜ ਜੂਲਰ ਨੇ ਅੱਗੇ ਦੱਸਿਆ ਕਿ ਸ਼ੁੱਕਰਵਾਰ ਨੂੰ ਉਹਨਾਂ ਦੇ ਫੋਨ ਤੇ WhatsApp ਕਾਲ ਰਾਹੀਂ ਕਿਸੇ ਅਣਪਛਾਤੇ ਵਿਅਕਤੀਆਂ ਵੱਲੋਂ ਦਸ ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਸੀ। ਫਿਰੌਤੀ ਨਾ ਦੇਣ ਤੇ ਟ੍ਰੇਲਰ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਸਨ। ਉਹਨਾਂ ਦੱਸਿਆ ਕਿ ਇਸ ਸੰਬੰਧੀ ਤੁਰੰਤ ਉਹਨਾਂ ਵੱਲੋਂ ਇੱਕ ਸੌ ਬਾਰਾਂ ਨੰਬਰ ਤੇ ਰਿਪੋਰਟ ਦਰਜ ਕਰਵਾਈ ਗਈ। ਉਹਨਾਂ ਦੱਸਿਆ ਕਿ ਪੁਲਿਸ ਨੂੰ ਰਿਪੋਰਟ ਦਰਜ ਕਰਵਾਉਣ ਦੇ ਬਾਵਜੂਦ ਵੀ ਧਮਕੀ ਭਰੀ ਕਾਲਾਂ ਦਾ ਸਿਲਸਿਲਾ ਉਸੇ ਤਰ੍ਹਾਂ ਜਾਰੀ ਰਿਹਾ। ਬੀਤੀ ਦੇਰ ਰਾਤ ਕਰੀਬ ਦਸ ਵਜੇ ਜਦ ਉਹ ਉਹਨਾਂ ਦੀ ਦੁਕਾਨ ਬੰਦ ਸੀ ਤਾਂ ਦੋ ਅਣਪਛਾਤੇ ਬਾਈਕ ਸਵਾਰਾਂ ਵੱਲੋਂ ਉਹਨਾਂ ਦੀ ਬੰਦ ਦੁਕਾਨ ਦੇ ਸ਼ਟਰ ਤੇ ਤਿੰਨ ਰਾਊਂਡ ਫਾਇਰ ਕੀਤੇ ਗਏ ਸਨ ਅਤੇ ਸ਼ਟਰ ਵਿੱਚੋਂ ਲੰਘਦੀਆਂ ਹੋਈਆਂ ਉਹਨਾਂ ਦੇ ਸ਼ੀਸ਼ੇ ਉੱਪਰ ਲੱਗੀਆਂ ਤੇ ਸ਼ੀਸ਼ਾ ਮੋਟਾ ਨਾ ਹੁੰਦਾ ਤਾਂ ਇੱਕ ਫੁੱਟ ਦੀ ਦੂਰੀ ਤੇ ਉਹ ਬੈਠੇ ਸਨ ਤਾਂ ਉਹਨਾਂ ਦਾ ਵੱਡਾ ਨੁਕਸਾਨ ਹੋ ਸਕਦਾ ਸੀ। ਤੁਹਾਨੂੰ ਦੱਸ ਦਈਏ ਕਿ ਯੁਵਰਾਜ ਜੂਲਰ ਜੋ ਕਿ ਫਤਿਹਗੜ੍ਹ ਚੂੜੀਆਂ ਤੋਂ ਪਿੱਛੋਂ ਰਹਿਣ ਵਾਲੇ ਸਨ ਅਤੇ ਹੁਣ ਪਿੰਡ ਸ਼ਾਹਪੁਰ ਜਾਜਨ ਦੁਕਾਨ ਸੁਨਿਆਰੇ ਦੀ ਕਰ ਰਹੇ ਸਨ ਅਤੇ ਉੱਪਰ ਦੁਕਾਨ ਦੇ ਉੱਪਰ ਉਹਨਾਂ ਦੀ ਰਿਹਾਇਸ਼ ਹੈ। ਸੂਚਨਾ ਮਿਲਦੇ ਹੀ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਓ ਮੌਕੇ ਤੇ ਪਹੁੰਚ ਗਏ ਅਤੇ ਉਹਨਾਂ ਵੱਲੋਂ ਘਟਨਾ ਦੀ ਪੂਰੀ ਜਾਣਕਾਰੀ ਹਾਸਲ ਕੀਤੀ ਗਈ। ਉਹਨਾਂ ਦੱਸਿਆ ਕਿ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਅਤੇ ਜਲਦੀ ਹੀ ਮੁਲਜ਼ਮ ਪੁਲਿਸ ਦੀ ਗ੍ਰਿਫਤ 'ਚ ਹੋਣਗੇ। ਐਸਐਚਓ ਯਾਦਵਿੰਦਰ ਸਿੰਘ ਨੇ ਦੱਸਿਆ ਕਿ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਸਰ, ਮੇਰਾ ਨਾਮ ਯੁਵਰਾਜ ਕੁਮਾਰ ਹੈ। ਇਹਨਾਂ ਜੁਐਲਰ ਦੀ ਸ਼ੋਪ ਹੈ, ਯੁਵਰਾਜ ਜੁਐਲਰਸ ਨਾਮ ਦੀ ਆ, ਪਿੰਡ ਸ਼ਾਹਪੁਰ ਜਾਜਨ ਵਿੱਚ। ਆਪਣਾ ਆਪਣਾ ਭਾਜੀ ਆਪਣਾ ਨਾ ਪੰਜ ਚਾਰ ਦਿਨ ਹੋ ਗਏ ਆ, ਸ਼ੁੱਕਰਵਾਰ ਤੋਂ ਨਾ ਮੈਨੂੰ ਕੋਈ ਬੰਦਾ ਫੋਨ ਕਰਕੇ ਤੰਗ ਕਰ ਰਿਹਾ। ਨੰਬਰ ਬਾਹਰ ਦਾ ਵਾ, ਨੰਬਰ ਹੈਗਾ ਵਾ ਪਲੱਸ ਬਵੰਜਾ ਵਾਲਾ ਨੰਬਰ ਹੈ ਮੈਕਸੀਕੋ ਦਾ। ਆਪਾਂ ਗੂਗਲ ਤੇ ਕੱਢ ਕੇ ਸਰਚ ਕੀਤਾ ਹੈ ਕਿ ਨੰਬਰ ਕਿੱਥੋਂ ਦਾ ਆਇਆ, ਪਤਾ ਕਰੀਏ। ਤੇ ਚੈੱਕ ਕੀਤਾ ਕਿ ਨੰਬਰ ਮੈਕਸੀਕੋ ਦਾ ਵਾ ਤੇ ਬੰਦਾ ਨਾ ਆਪਣਾ ਇਹ ਹੈ ਕਿ ਗੱਲਬਾਤ ਬੜੇ ਤਰੀਕੇ ਨਾਲ ਕਰਨਾ, ਜਿੱਦਾਂ ਸਾਡੇ ਕੋਲ ਹੋ ਕੇ ਗਿਆ ਵਾ, ਸਾਡਾ ਜਾਣੂ ਆ। ਤੇ ਸਾਨੂੰ ਨਾ ਕਹਿੰਦਾ ਕਿ ਇਸ ਤਰ੍ਹਾਂ ਕਿ ਦਸ ਲੱਖ ਰੁਪਈਆ ਨੂੰ ਚਾਹੀਦਾ ਵਾ ਤੇ ਅਰੇਂਜਮੈਂਟ ਕਰ ਦਿਓ ਜਲਦੀ ਤੋਂ ਜਲਦੀ, ਨਹੀਂ ਤੇ ਆਪਾਂ ਤੁਹਾਡਾ ਨੁਕਸਾਨ ਬੜਾ ਕਰਾਂਗੇ। ਇੱਥੋਂ ਤੱਕ ਕਿ ਅਸੀਂ ਤੁਹਾਡਾ ਬੜਾ ਤਗੜਾ ਕੋ ਸੋਚਿਆ ਦਾ ਵਾ, ਪਲਾਨ ਕੀਤਾ ਦਾ ਕਿ ਤੁਹਾਨੂੰ ਅਸੀਂ ਸਿੱਧੀ ਗੱਲ ਮੁੱਕਦੀ ਗੱਲ ਕਿ ਤੁਹਾਨੂੰ ਜਾਨੋਂ ਵੀ ਮਾਰ ਸਕਦੇ ਜੀ। ਇਹ ਆ ਕਿ ਪੁਲਿਸ ਪਾਸੋਂ ਨਾ ਦੱਸਿਓ ਤੇ ਚੁੱਪ ਕਰਕੇ ਪੈਸੇ ਆਪਣਾ ਅਰੇਂਜਮੈਂਟ ਕਰ ਦਿਓ, ਤੁਹਾਡੇ ਕੋਲ ਸਾਨੂੰ ਦੱਸੋ ਕਿੱਦਾਂ ਦਵੋਗੇ।
ਕਿੰਨੇ ਪੈਸੇ ਡਿਮਾਂਡ ਕਰ ਰਹੇ ਨੇ?
ਇਹ ਸਰ ਜੀ ਇਹਨਾਂ ਨੇ ਦਸ ਲੱਖ ਰੁਪਈਆ ਮੰਗਿਆ ਜੀ ਸਾਡੇ ਕੋਲ।
ਪਹਿਲੀ ਸਰ ਮੈਨੂੰ ਆਈ ਆਪਣਾ ਅੱਜ ਹੈਗਾ ਵਾ ਮੰਗਲਵਾਰ, ਸ਼ੁੱਕਰਵਾਰ ਆਈ ਸੀ ਮੈਨੂੰ। ਮੈਂ ਸਰ ਉਸੇ ਵੇਲੇ ਇੱਕ ਇੱਕ ਦੋ ਤੇ ਫੋਨ ਕਰਤਾ ਸੀ ਉਸੇ ਵੇਲੇ।
ਹੂੰ ਹੂੰ
ਜਦੋਂ ਫੋਨ ਆਇਆ ਮੈਂ ਦੋ ਮਿੰਟ ਬਾਅਦ ਹੀ ਫੋਨ ਕਰਤਾ ਤੇ ਉਹਨਾਂ ਨੇ ਮੇਰੀ ਕੰਪਲੇਂਟ ਦਰਜ ਕਰਕੇ ਤੇ ਬਾਅਦ ਚੋਂ ਆਪਣਾ ਮੈਨੂੰ ਮੁਲਾਜ਼ਮ ਭੇਜੇ ਆ ਕੋਲਟਰੀ ਸੂਰਤ, ਮਤਲਬ ਦੋ ਮੁਲਾ- ਮੁਲਾਜ਼ਮ ਆਏ ਨੇ।
ਹੂੰ। ਹੂੰ।
ਤੇ ਉਹ ਤੋਂ ਬਾਅਦ ਅਗਲੇ ਦਿਨ ਸਵੇਰ ਮੇਰੀ ਇਹ ਹੈ ਕਿ ਜਦੋਂ ਡੇਰਾ ਬਾਬਾ ਨਾਨਕ ਦੀ ਪੁਲਿਸ ਨੇ ਮੈਨੂੰ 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 ਨਾਲ ਮੇਰੇ ਨਾਲ ਵਾਰਤਾਲਾਪ ਕਰਕੇ ਤੇ ਦਰਖਾਸਤ ਵਗੈਰਾ ਲਿਖੀ ਤੇ ਆਪਣੀ ਕਾਰਵਾਈ ਕਰਦੀ ਪਈ ਉਦੋਂ ਦੀ। ਮੈਂ ਸੱਚਾਈ ਨੂੰ ਦੱਸਾਂਗਾ, ਉਹਨਾਂ ਦੀ ਬੜੀ ਢਿੱਲੀ ਕਾਰਗੁਜ਼ਾਰੀ ਆ। ਜੇ ਉਦੋਂ ਹੀ ਕਿਹਾ ਹੁੰਦਾ ਤੇ ਉਦੋਂ ਇਹਨਾਂ ਨੇ ਮਾੜਾ ਮੋਟਾ ਆਪਣਾ ਟਰੈਪ ਲਾਇਆ ਹੁੰਦਾ ਨਾ, ਇਹ ਤਾਂ ਬੰਦੇ ਆਏ ਆ, ਪਤਾ ਲੱਗ ਹੀ ਜਾਂਦਾ ਕਿ ਇੱਥੋਂ ਗੋਲੀ ਚੱਲੀ ਆ ਤੇ ਦੂਜਾ ਬੰਦਾ ਫੋਨ ਕਰ ਦਿੰਦਾ ਕਿਤੇ। ਇਹ ਆ ਕਿ ਲੱਗ ਜਾ ਕਿਸੇ ਦੇ ਘਰ 'ਚ ਇੱਕ ਦੋ ਬੰਦੇ ਖਿਲਾਰੇ ਹੁੰਦੇ ਨਾ ਤੇ ਅੱਗੋਂ ਬੰਦੇ ਫੜੇ ਜਾਣੇ ਉਸ ਝਾਟੀ, ਕਿਉਂਕਿ ਉਹਨਾਂ ਨੇ ਇਹ ਕਿ ਚਲੋ ਵੇਖਿਆ ਕਿ ਪੁਲਿਸ ਦੀ ਗੱਲ, ਮੈਂ ਮੈਂ ਮੇਰੇ ਘਰ ਦੇ ਵੀ ਉਹੀ ਕਹਿਣ ਦੇ ਕਿ ਜਦੋਂ ਕੋਈ ਵੱਡਾ ਹੋਣਾ ਨਾ ਇਹਨਾਂ ਨੇ ਉਦੋਂ ਆਉਣਾ।
ਹੂੰ ਹੂੰ
ਉਹੀ ਗੱਲ ਹੋਈ। ਤੇ ਪਹਿਲਾਂ ਜਦੋਂ ਤੇ ਆਪਣਾ ਦਰਖਾਸਤ ਦਿੱਤੀ ਆ ਤੇ ਇੱਕ ਆਪਣਾ ਏਐਸਆਈ ਮੇਰੇ ਕੋਲ ਆਉਂਦਾ ਰਿਹਾ, ਠੀਕ ਆ। ਤੇ ਹੁਣ ਕੱਲ੍ਹ ਜਦੋਂ ਗੋਲੀਆਂ ਚੱਲੀਆਂ ਤੇ ਐਸਐਸਪੀ ਤੱਕ ਖਬਰ ਪਹੁੰਚ ਗਈ ਆ, ਠੀਕ ਆ। ਉਸ ਤੋਂ ਬਾਅਦ ਸਾਰੇ ਜਾਣੇ ਭੱਜੇ ਆਏ ਆ। ਕਹਿਣ ਦਾ ਮਤਲਬ ਹੈ ਕਿ ਜੇ ਗੋਲੀ ਜੇ ਅਸੀਂ ਅੰਦਰ ਉੱਥੇ ਕਿਤੇ ਬੈਠੇ ਹੀ ਹੁੰਦੇ, ਜਿੱਥੇ ਗੋਲੀਆਂ ਵੱਜੀਆਂ ਉਹਦੇ ਬਿਲਕੁਲ ਲਾਗੇ ਮੈਂ ਇੱਕ ਫੁੱਟ ਦੀ ਦੂਰੀ ਤੇ ਮੈਂ ਬਹਿਣਾ ਵਾ, ਠੀਕ ਹੈ। ਜੇ ਗੋਲੀ ਮੇਰੇ ਵੱਜ ਸਕਦੀ ਹੈ, ਮੇਰੀ ਜ਼ਿਆਦਾ ਨੁਕਸਾਨ ਹੋ ਸਕਦਾ ਸੀ, ਕਿਉਂਕਿ ਮੈਂ ਰੱਬ ਵੱਲੋਂ ਦੁਕਾਨ ਜਲਦੀ ਬੰਦ ਕਰਤੀ। ਜੇ ਮੈਂ ਥੋੜੀ ਲੇਟ ਬੰਦ ਕਰਦਾ ਤੇ ਗੋਲੀ ਮੇਰੇ ਵੱਜੀ ਵੱਜੀ ਸੀ, ਕਿਉਂਕਿ ਉਹਨਾਂ ਨੇ ਸ਼ਟਰ ਦੇ ਆਰ ਪਾਰ ਗੋਲੀ ਲੰਘਾਈਆਂ ਨੇ, ਤਿੰਨ ਫਾਇਰ ਵੱਜੇ ਮੇਰੇ ਪੂਰੇ।
ਇਸ ਵੀ ਹੈ।
ਹਾਂ, ਮੋਟਰਸਾਈਕਲ ਤੇ ਆਏ ਨੇ ਦੋ ਜਣੇ ਤੇ ਇੱਕ ਜਣਾ ਬੈਠਾ ਵਾ ਸਟਾਰਟ ਮੋਟਰਸਾਈਕਲ ਤੇ, ਦੂਜਾ ਜਿਹੜਾ ਮਗਰੋਂ ਉਤਰਿਆ ਵਾ ਤੇ ਉਹਨੇ ਫਟਾਫਟ ਤਿੰਨ ਫਾਇਰ ਕੱਢੇ ਆ ਤੇ ਫਟਾਫਟ ਨਿਕਲ ਗਏ ਆ। ਇਧਰੋਂ ਆਏ, ਬਾਜ਼ਾਰ ਵੱਲੋਂ ਆਏ ਨੇ ਤੇ ਇਧਰ ਨੂੰ ਚੱਲ ਗਏ ਨੇ ਬਾਹਰ ਵੱਲ ਨੂੰ। ਪਰ ਮੌਕੇ ਤੇ ਫਿਰ ਮੌਕੇ ਤੇ ਆਏ ਸਾਰੇ, ਹਾਂਜੀ।
ਹੂੰ।
ਮੌਕੇ ਤੇ ਚਲੋ ਇਹ ਆ ਕਿ ਆਪਣੀ ਪੁਲਿਸ ਫੋਰਸ ਕਾਫੀ ਆਈ ਤੇ ਫਿਰ ਇਹਨਾਂ ਨੇ ਮੈਨੂੰ ਆਪਣਾ ਥੋੜਾ ਜਿਹਾ ਆਪਣਾ ਰਾਤ ਇਹ ਆ ਕਿ ਆਪਣਾ ਥੋੜਾ ਜਿਹਾ ਸਿਕਿਉਰਿਟੀ ਦਿੱਤੀ, ਇੱਕ ਦੋ ਬੰਦੇ ਅਗਰ ਰਾਤ ਰਹੇ ਆ, ਹਾਂਜੀ।
ਤੇ ਕੋਈ ਖੋਲ ਵਗੈਰਾ ਵੀ ਬਰਾਮਦ ਹੁੰਦਾ ਹੈ?
ਹਾਂਜੀ ਹਾਂਜੀ, ਪੂਰੇ ਦੋ ਖੋਲ ਉਹਨਾਂ ਨੂੰ ਥੋੜੀ ਜਲਦੀ ਲੱਭ ਗਏ ਤੇ ਤੀਜਾ ਖੋਲ ਜਿਹੜਾ ਥੋੜੀ ਲੇਟ ਲੱਭਾ, ਪਰ ਖ- ਸਾਰੇ ਖੋਲ ਲੱਭ ਗਏ ਆ। ਇੱਕ ਪਿਸਟਲ ਦੇ ਖੋਲ ਸੀ।
ਅੱਛਾ, ਗੋਲੀ ਚਲਾਉਣ ਤੋਂ ਬਾਅਦ ਕੋਈ ਤੁਹਾਨੂੰ ਕੋਈ ਕਾਲ ਕੋਲ ਆਈ ਫਿਰ ਉਹਨਾਂ ਦੀ?
ਹਾਂਜੀ ਸਰ, ਗੋਲੀ ਚਲਾਉਣ ਤੋਂ ਤਕਰੀਬਨ ਸਿਰਫ ਦਸ ਮਿੰਟ ਬਾਅਦ ਹੀ ਮੈਨੂੰ ਫੋਨ ਆ ਗਿਆ ਫਿਰੌਤੀ ਵਾਲੇ ਦਾ ਤੇ ਮੈਨੂੰ ਕਹਿ ਰਿਹਾ ਕਿ ਤੈਨੂੰ ਟ੍ਰੇਲਰ ਵਿਖਾਤਾ ਵਾ ਤੇ ਹੁਣ ਆਪਣਾ ਚੁੱਪ ਕਰਕੇ ਤੇ ਵੇਖ ਲੈ, ਜੇ ਫਿਲਮ ਵੇਖਣੀ ਤੇ ਫਿਲਮ ਵੀ ਵਿਖਾ ਦਾਂਗੇ, ਠੀਕ ਆ।
ਹੂੰ। ਹੂੰ ਹੂੰ
ਪਰ ਮੈਂ ਉਹਨੂੰ ਬੜਾ ਆਖਿਆ ਕਿ ਆਪਣਾ ਨਾਮ ਦੱਸ ਤੇ ਇਸ ਤਰ੍ਹਾਂ ਕਹਿਣ ਦਾ ਮਤਲਬ ਹੈ ਕਿ ਉਹ ਕਹਿੰਦਾ ਤੈਨੂੰ ਕੋਈ ਨਹੀਂ ਨਾਮ ਵੀ ਦੱਸ ਦਿਆਂਗੇ, ਤੈਨੂੰ ਫਿਰ ਪਬਲਿਕ 'ਚ ਪੂਰਾ ਆਪਣਾ ਇਹ ਆ ਕਿ ਗੋਲੀਆਂ ਦੇ ਉੱਤੇ ਨਾਮ ਲਿਖ ਕੇ ਤੈਨੂੰ ਦੱਸ ਦਾਂਗੇ ਆਪਣਾ।
ਹੂੰ। ਪ੍ਰਸ਼ਾਸਨ ਪਹੁੰਚਿਆ, ਕੀ ਆਸ਼ਵਾਸਨ ਦਿੱਤਾ ਗਿਆ?
ਪੁਲਿਸ ਨੇ ਕਿਹਾ ਤੇ ਹੈਗਾ ਵਾ ਸਾਨੂੰ ਟਾਈਮ ਦਿਓ, ਟਾਈਮ ਦਿਓ, ਅਸੀਂ ਜਲਦੀ ਬੰਦੇ ਫੜ ਲਾਂਗੇ, ਫੜ ਲਾਂਗੇ। ਬਾਕੀ ਵੇਖੋ ਕੀ ਹੁੰਦਾ।
ਹਾਂ, ਇਹ ਨਾ ਰਾਤੀ ਸਾਨੂੰ ਅਹ, ਆਪਣਾ ਜਿਹੜੇ ਜਿਊਲਰ ਨੇ ਯੁਵਰਾਜ ਸਿੰਘ ਜੀ, ਇਹਨਾਂ ਨੇ ਕਾਲ ਕੀਤੀ ਸੀਗੀ ਵੀ ਕੋਈ ਅਣਪਛਾਤੇ ਵਿਅਕਤੀਆਂ ਨੇ ਇਹਨਾਂ ਦੇ ਮਤਲਬ ਜਿਹੜੀਆਂ ਨੇ ਗੋਲੀਆਂ ਚਲਾਈਆਂ। ਪਹਿਲਾਂ ਐਕਸਟੋਰਸ਼ਨ ਕਾਲ ਆਈ ਸੀ, ਉਹਦੇ ਖਿਲਾਫ ਪਰਚਾ ਦਰਜ ਕੀਤਾ ਗਿਆ। ਬਾਕੀ ਇਨਵੈਸਟੀਗੇਸ਼ਨ ਜਾਰੀ ਹੈ। ਅਸੀਂ ਮੌਕਾ ਵੇਖ ਲਿਆ, ਬਾਕੀ ਆਪਣੇ ਤਕਨੀਕੀ ਢੰਗ ਨਾਲ ਸੀ ਆਈ ਏ ਸਾਰੇ ਇਲਾਕੇ ਤੇ ਆਪਾਂ ਇਹਨੂੰ ਟ੍ਰੇਸ ਕਰ ਲਾਂਗੇ। ਪੈੜ ਨੱਪੀ ਹੋਈ ਹੈ ਜੀ, ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਅਸੀਂ ਅਹ, ਕਰੀਬ ਕਰੀਬ ਨੇੜੇ ਹੀ ਆ, ਜਲਦੀ ਤੋਂ ਜਲਦੀ ਇਹਨੂੰ ਅਰੈਸਟ ਕਰ ਲਾਂਗੇ।
ਸਰ, ਕਿੰਨੇ ਰਾਉਂਡ ਫਾਇਰ ਚੱਲੇ ਨੇ?
ਤਿੰਨ।
ਇਹ ਖੋਲ ਬਰਾਮਦ ਹੋ ਗਏ?
ਹਾਂ, ਬਰਾਮਦ ਕਰ ਲਈ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕੇਸ ਰਜਿਸਟਰ ਕੀਤਾ, ਇਨਵੈਸਟੀਗੇਸ਼ਨ ਜਾਰੀ ਹੈ।
Thank you.